ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ PB11 Funnyjatti channel ਤੇ। ਅੱਜ ਆਪਾਂ ਤੁਹਾਡੇ ਸਾਹਮਣੇ ਇੱਕ ਚਿਹਰਾ ਲੈ ਕੇ ਆਏ ਹਾਂ ਜੋ ਕਿ ਤੁਸੀਂ ਬਹੁਤ ਬਖੂਬੀ ਨਾਲ ਜਾਣਦੇ ਹੋ, ਬਹੁਤ ਪੁਰਾਣੇ ਸਮੇਂ ਤੋਂ ਕਮੇਡੀ ਫਿਲਮਾਂ ਦੇ ਵਿੱਚ ਕੰਮ ਕਰ ਰਹੇ ਨੇ, ਬੀਬੋ ਭੂਆ ਜੀ, ਜਿਨ੍ਹਾਂ ਦਾ ਅਸਲੀ ਨਾਮ ਹੈ ਅੰਮ੍ਰਿਤ ਆਲਮ। ਬਹੁਤ ਘੱਟ ਜਾਣਦੇ ਨੇ ਅੰਮ੍ਰਿਤ ਆਲਮ ਦੇ ਨਾਮ ਤੇ, ਬੀਬੋ ਭੂਆ ਜੀ ਦੇ ਨਾਮ ਤੇ ਬੱਚੇ ਬੱਚੇ ਦੀ ਜ਼ੁਬਾਨ ਤੇ ਨਾਮ ਹੈ, ਜਿਹੜੇ ਕਿ 2000 ਤੋਂ ਥੱਲੇ ਥੱਲੇ ਨੇ, 1990 ਤੋਂ ਉੱਪਰ। ਉਹ ਦਹਾਕੇ ਦੇ ਵਿੱਚ ਬਹੁਤ ਨਾਮ ਕਮਾਇਆ ਬੀਬੀ ਨੇ। ਅੱਜ ਉਹਨਾਂ ਨਾਲ ਆਪਾਂ ਕੁਝ ਟਾਈਮ ਪਲ ਬਿਤਾਵਾਂਗੇ। ਹਾਂਜੀ ਬੀਬਾ ਜੀ।
ਹਾਂ, ਬੋਲ ਬੋਲ ਪੁੱਤ ਬੋਲ।
ਹੋਰ ਠੀਕ ਠਾਕ ਹੋ ਜੀ?
ਹਾਂ ਜਮਾ, ਮੈਂ ਤਾਂ ਬਾਗੋ ਬਾਗ ਹਾਂ।
ਚਲੋ ਵਧੀਆ। ਹੋਰ ਫੁੱਫੜ ਜੀ ਦਾ ਕੀ ਹਾਲ ਚਾਲ ਹੈ?
ਤੈਂ ਫੁੱਫੜ ਤੋਂ ਕਿੰਨਾ ਮੇਰਾ ਹਾਲ ਪੁੱਛਦਾ।
ਮੈਂ ਕਦੇ ਫੁੱਫੜ ਦੇਖਿਆ ਨਹੀਂ ਨਾ।
ਉਹ ਤਾਂ ਉੱਥੇ ਗਿਆ ਧਰਨੇ ਤੇ, ਦਿੱਲੀ ਮੁੜ ਕੇ ਨਹੀਂ ਆਇਆ।
ਓਹੋ, ਬੜੇ ਦੁੱਖਦਾਈ ਘਟਨਾ ਹੈ।
1.5 ਸਾਲ ਹੋ ਗਿਆ।
ਚਲੋ, ਤੇ ਅੱਜ ਦੇ ਆਪਣਾ ਪੋਡਕਾਸਟ ਦਾ ਮੇਨ ਮਤਲਬ ਇਹ ਆ, ਤੁਸੀਂ ਆਪਦੀ ਜ਼ਿੰਦਗੀ ਬਾਰੇ, ਤੁਹਾਡਾ ਜਨਮ ਕਿੱਥੇ ਹੋਇਆ, ਕਿੰਨੇ 'ਚ ਜਨਮ ਹੋਇਆ, ਉਦੋਂ ਤੋਂ ਲੈ ਕੇ ਸਟੱਡੀ ਕਿੱਥੇ, ਪੜ੍ਹਾਈ ਕਿੱਥੇ ਕਰੀ, ਕਦੋਂ ਤੁਸੀਂ ਇਸ ਫੀਲਡ 'ਚ ਆਏ, ਮੈਨੂੰ ਸਭ ਕੁਝ ਲੜੀਵਾਰ ਦੱਸੋ।
ਹਾਂ। ਜਨਮ ਤਾਂ ਮੇਰਾ ਪੁੱਤ ਉਦੋਂ ਹੋਇਆ ਸੀ ਜਦੋਂ ਸਾਡੀ ਫੂਲੀ ਮੈਂਸ ਸੂਈ ਸੀ ਉਦੋਂ।
ਅੱਛਾ, ਹੁਣ ਫੂਲੀ ਮੈਂਸ ਹੈਗੀ ਆ ਜੀ ਉਹ?
ਉਹ ਮੈਂ ਦੇਖ ਕੇ ਆਉਣੀ ਆ, ਕੋਈ ਨਾ। ਤੇ ਮੈਂ
ਇੱਕ ਮਿੰਟ, ਇੱਕ ਮਿੰਟ। ਫੂਲੀ ਮੈਂਸ ਹੋਈ ਤੀ ਕਿ ਸੂਈ ਤੀ?
ਸੂਈ ਤੀ, ਸੂਈ।
ਸੂਈ ਤੀ। ਹਾਂਜੀ ਦਰਸ਼ਕੋ, ਜਿੰਨੇ ਫੂਲੀ ਮੈਂਸ ਦੇ ਕਟਰੂ ਹੋਣਗੇ, ਆਪਾਂ ਉਹਨਾਂ ਨੂੰ ਕਲੈਕਸ਼ਨ ਕਰਾਂਗੇ।
ਹਾਂ।
ਜਿੰਨੇ ਉਹਦੇ ਕਟਰੂ ਹੋਏ, ਓਨੇ ਸਾਲ ਦੀ ਭੂਆ ਦੀ ਉਮਰ ਹੋ ਗਈ।
ਹਾਂ, ਅੱਛਾ, ਅੱਗੇ ਭੌਂਕ, ਹਾਂ, ਅੱਗੇ ਬੋਲੋ ਜੀ, ਹਾਂ।
ਨਹੀਂ, ਵੱਢੂੰਗਾ ਜੀ ਅੱਗੇ, ਮੈਂ ਭੌਂਕਦਾ ਨਹੀਂ।
ਨਹੀਂ, ਕੋਈ ਗੱਲ, ਕੋਈ, ਹਾਂ, ਹਾਂ। ਬੋਲ, ਬੋਲੋ।
ਤੇ ਤੁਹਾਡੀ ਪੜ੍ਹਾਈ ਬਾਰੇ?
ਪੜ੍ਹਾਈ ਮੈਂ ਸੱਤ ਜਮਾਤਾਂ ਪਾਸ ਆ, ਖਾਨੀ ਫੇਲ ਆ ਮੈਂ ਤਾਂ, ਸੱਤਵੀਂ ਉੱਤੋਂ ਟੱਪ ਗਈ ਤੀ।
ਅੱਛਾ।
ਕੰਧ ਟੱਪ, ਜਿਵੇਂ ਕੁੜੀਆਂ ਛਾਲ ਮਾਰ ਕੇ ਟੱਪਦੀਆਂ ਨੇ, ਕੰਧ ਟੱਪਦੀਆਂ ਨੇ।
ਹਾਂ, ਹਾਂ।
ਉਹ ਮੈਂ ਟੱਪ ਗਈ ਤੀ। ਹਾਂ।
ਇਹ ਗਲਤ ਟੱਪ ਗਏ, ਉਦੋਂ ਬਾਅਦ ਇਹਨਾਂ ਦੀ ਪੜ੍ਹਾਈ ਦਾ ਚੈਪਟਰ ਹੋ ਗਿਆ ਬੰਦ ਜੀ।
ਪਾਸ ਹੋ ਗਈ ਬਸ। ਚੈਪਟਰ ਕੀ ਹੁੰਦਾ?
ਜਿਹੜਾ ਤੂੰ ਕੰਧ ਟੱਪ ਕੇ ਦੇਖਿਆ।
ਅੱਛਾ, ਅੱਛਾ, ਹਾਂ। ਬੰਦ ਹੋ ਗਿਆ।
ਬੰਦ ਹੋ ਗਿਆ।
ਅੱਛਾ।
ਤੇ ਉਸ ਤੋਂ ਬਾਅਦ ਤੁਸੀਂ ਇਸ ਫੀਲਡ 'ਚ ਕਦੋਂ ਆਏ?
ਫੀਲਡ ਮੈंने
ਇਹ ਜਿਹੜੇ ਆਪਣੇ ਤੁਸੀਂ ਇਸ ਫਿਲਮ ਇੰਡਸਟਰੀ ਦੇ ਵਿੱਚ ਕਦੋਂ ਆਏ?
ਮੈਂ
ਸਭ ਤੋਂ ਪਹਿਲੀ ਫਿਲਮ ਦਾ ਨਾਮ ਦੱਸੋ।
ਧਰਮਿੰਦਰ ਨੂੰ ਨਹੀਂ, ਜਿਹੜਾ ਆਪਣਾ ਧਰਮਿੰਦਰ ਖਾਨੀ ਆ, ਬਿੱਗ ਬੌਸ ਕਿਹੜਾ ਕਹਿੰਦਾ ਹੁੰਦਾ ਹੈ, ਮੁੱਕਾ ਮਾਰੂ, ਹਾਂ, ਐਂ ਜੇ ਮਾਰੂ, ਬਨਵਾਰੀ ਵਾਲਾ ਦਾ ਜਮਾਈ ਇਹਨਾਂ ਦਾ।
ਸਨੀ ਦਿਓਲ ਦਾ ਪਾਪਾ। ਆਹੋ, ਸਨੀ ਦਿਓਲ ਦਾ ਪਾਪਾ।
ਹਾਂ, ਹਾਂ, ਉਹੀ, ਉਹੀ, ਉਹੀ। ਹਾਂ। ਤੇ ਉਹਨੂੰ ਦੇਖ ਦੇਖ ਕੇ ਮੈਂ ਮਸ਼ਹੂਰ ਹੋ ਗਈ।
ਅੱਛਾ।
ਹਾਂ, ਮੈਂ ਵੀ ਕਹਿੰਦੀ ਮੈਂ ਉਹ ਬਣੂਗੀ, ਧਰਮਿੰਦਰ ਬਣੂਗੀ, ਮੈਂ ਤਾਂ ਸੰਜੂ ਬਣੂਗੀ।
ਦੇਖੋ ਜੀ, ਲੇਡੀਜ਼ ਐਂ ਤਾਂ ਕਹਿ ਸਕਦੀ ਸੀ ਵੀ ਮੈਂ ਕਰਿਸ਼ਮਾ ਕਪੂਰ ਬਣੂੰਗੀ, ਪਰ ਤੁਸੀਂ ਧਰਮਿੰਦਰ ਬਣੋਗੇ, ਇਹ ਕਰੈਕਟਰ ਗਲਤ ਹੈ।
ਕਿਹੜੇ ਕਰਿਸ਼ਮਾ ਕਪੂਰ ਸੁਣਾ, ਸਭ ਹੱਦਾਂ ਪਾਰ ਕਰ ਗਈ ਮੈਂ, ਬਾਪ ਦੇ ਮਾਂ ਦਾ ਪੁੱਤਰ ਡੋਰੂਆ, ਡੋਰੂਆ।
ਤੁਹਾਡੀ ਸਭ ਤੋਂ ਪਹਿਲੀ ਫਿਲਮ ਦਾ ਨਾਮ ਦੱਸੋ ਜੀ।
ਪਹਿਲੀ ਫਿਲਮ ਆਈ ਥੀ ਮੇਰੀ ਸੰਦੂਕ 'ਚ ਬੰਦੂਕ।
ਸੰਦੂਕ 'ਚ ਬੰਦੂਕ।
ਹਾਂ।
ਜੋ ਕਿ ਤੁਸੀਂ ਸਾਰਿਆਂ ਨੇ ਬਹੁਤ ਖੂਬੀ ਨਾਲ ਦੇਖੀ ਹੈ।
ਦਾਜ ਬਾਰੇ।
ਹਾਂਜੀ ਹਾਂ, ਬਹੁਤ ਸੋਹਣੀ ਫਿਲਮ ਸੀ।
ਮੈਂ ਕਹਿੰਦੀ ਸੀ ਵੀ ਕਿਸੇ ਗਰੀਬ ਤੋਂ ਦਾਜ ਨਾ ਮੰਗਿਆ ਕਰੋ ਪੁੱਤ, ਦਾਜ ਮਾੜਾ ਹੁੰਦਾ ਮੰਗਣਾ।
ਹਾਂਜੀ ਹਾਂ।
ਜੇ ਜਿਹੜਾ ਮਾਂ ਬਾਪ ਕੋਈ ਆਪਦਾ ਦੇ ਦੇ ਧੀ ਪੁੱਤ ਨੂੰ, ਚਾਹੇ ਰੁੱਖੀ ਰੋਟੀ ਦੇ ਦੇਵੇ,
ਬਹੁਤ ਸੋਹਣਾ ਮੈਸੇਜ ਸੀ ਇਹ।
ਇੱਕ ਲੀੜੇ 'ਚ ਚਾਹੇ ਤੋਰ ਦੇ ਧੀ ਨੂੰ ਉਹਦੀ ਨੂੰ, ਉਹ ਹੁੰਦਾ ਸੀ ਦਾਜ।
ਇੱਕ ਭੂਆ ਜੀ, ਮੈਨੂੰ ਇਹ ਨਹੀਂ ਸਮਝ ਆਈ, ਜਿਹੜੇ ਕਿ ਕਹਿੰਦੇ ਨੇ ਆਪਾਂ ਧੀ ਨੂੰ ਤਿੰਨ ਲੀੜਿਆਂ 'ਚ ਤੋਰ ਦਾਂਗੇ।
ਹਾਂ।
ਉਹ ਤਿੰਨ ਲੀੜਿਆਂ ਬਾਰੇ ਮੈਨੂੰ ਮਾੜਾ ਜਿਹਾ ਚਾਨਣਾ ਪਾਓਗੇ?
ਉਹ ਫਿੱਟੇ ਤੇਰੇ ਮਾਂ ਦੇ ਮੋਮਬੱਤੀਆਂ, ਤੈਨੂੰ ਕੀ ਸਮਝਾਵਾਂ? ਇੱਕ ਚੁੰਨੀ, ਇੱਕ ਲੀੜੇ ਹੋ ਗਏ, ਇੱਕ ਜੁੱਤੀ ਹੋ ਗਈ।
ਵਾਹ, ਬਹੁਤ ਸੋਹਣਾ।
ਫਿੱਟੇ ਤੇਰੇ। ਵਾਹ।
ਜਿਹੜਾ ਬਹੁਤ ਸੋਹਣਾ।
ਹਾਂ।
ਤੇ ਤੁਹਾਡੇ ਮੈਰਿਜ ਹੋਈ ਹੈ, ਵਿਆਹ ਹੋਇਆ ਜੀ?
ਨਾ, ਕਰਾਉਣਾ ਤਾਂ ਮੇਰੇ ਨਾਲ?
ਨਹੀਂ, ਮੈਂ ਤਾਂ ਨਹੀਂ ਕਰਾਉਣਾ ਹੁਣ ਤਾਂ, ਇਸ ਉਮਰ 'ਚ ਤੁਹਾਡੇ ਨਾਲ ਕੌਣ ਕਰਾਊਗਾ?
ਅੱਛਾ, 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 ਅੱਛਾ।
ਮੈਂ ਕਿਤੇ
ਮੇਰੇ ਵਿਆਹ ਤਾਂ ਖਾਲੀ ਪੰਜ ਹੋਏ, ਖਾਲੀ ਛੇ ਹੋਏ ਨੇ ਭਾਈ। ਆ ਬੈਠਾ ਵਿਚੋਲਾ ਮੇਰੇ, ਆ ਦੇਖ, ਆਇਆ ਬੈਠਾ ਹੁਣ ਫੇਰ।
ਹਾਂ, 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 ਹਾਂ। ਮੈਂ ਕਹਿੰਦਾ ਭੂਆ ਜੀ ਦੇ ਰਿਸ਼ਤੇ ਕਰਾਉਂਦੇ ਕਰਾਉਂਦੇ ਤੁਹਾਡੇ ਸਾਰੇ ਸਿਰ ਦੇ ਵਾਲ ਉੱਡ ਗਏ।
ਇਹ ਤਾਂ ਉੱਡ ਗਏ, ਇਹ ਤਾਂ ਆਪ ਹੀ ਉੱਡਣ ਨੂੰ ਤਿਆਰ ਬੈਠਾ ਹੁਣ ਇਹ।
ਤੁਹਾਡਾ ਆਪਦਾ ਵਿਆਹ ਹੋਇਆ ਜੀ?
ਨਹੀਂ, ਮੇਰਾ ਨਹੀਂ। ਕਹਿੰਦੀ ਆ ਭੂਆ, ਮੈਂ ਕਰਾ ਦੂੰਗੀ।
ਭੂਆ ਫਿਰ ਇਸੇ ਨਾਲ ਹੀ ਕਰਾ ਲੈ।
ਖੜ ਜਾ, ਦੁਰ ਫਿੱਟੇ ਤੇਰੇ ਮਸਕ ਦੇ ਭੈਣ ਦਾ ਖਸਮ ਚੋਰ, ਐ ਨਾ ਬੋਲਦੇ ਹੁੰਦੇ, ਖਬਰਦਾਰ। You shut up, I love you.
I love you too ਭੂਆ।
ਉਹ ਕੀ ਹੁੰਦਾ ਟੂ?
ਬਸ ਜਿਹੜਾ ਤੈਂ ਕਹਿਤਾ ਉਹੀ ਮੈਂ ਕਹਿਤਾ।
ਅੱਛਾ, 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 ਅੱਛਾ। ਇਹ ਤਾਂ ਮੁੰਡਾ ਕਹਿੰਦਾ ਵੀ ਜਿਹੜਾ ਤੇਰਾ ਪੰਜਵਾਂ ਫੁੱਫੜ ਸੀ, ਉਹ ਗਿਆ ਕਿੱਥੇ? ਮੈਂ ਕਿਹਾ ਕੋਠੇ ਤੇ ਚੜ੍ਹ ਗਿਆ ਸੀ। ਆਹ ਮੁੰਡਾ ਆ ਬੈਠਾ ਇੱਥੇ ਵਾਲਾ, ਇਹਦਾ ਕੀ ਨਾਂ ਸੀ ਇਹਦਾ?
ਰਜੀਵ।
ਹੈਂ?
ਰਜੀਵ।
ਹਰਜੀਵ, ਹਾਂ। ਦੁਰਮਾਲਾ।
ਹਾਂ, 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 ਹਾਂ।
ਹਰਜੀਵ ਆਪਣਾ।
ਹਾਂਜੀ, ਹਾਂ।
ਇਹਨਾਂ ਦੇ ਕਿਤੇ ਕੋਠੇ ਤੇ ਚੜ੍ਹ ਗਿਆ। ਇਹਦੇ ਕੋਲੇ ਅਸੀਂ ਆਏ ਹੋਏ ਸੀ ਰਾਤ ਬਰਾਤੇ।
ਅੱਛਾ, ਅੱਛਾ।
ਇੱਥੋਂ ਲੰਘ ਰਹੇ ਸੀ।
ਠੀਕ ਹੈ ਜੀ।
ਬਾਹਲਾ ਮੋਹ ਪਿਆਰ ਕਰਦਾ ਗਾ ਰਜੀਵ ਆਪਣਾ।
ਇੱਕ ਤੁਹਾਡਾ ਪਿੰਡ ਕਿਹੜਾ ਜੀ?
ਪਿੰਡ ਖੜਤਾ ਜਾ ਪਹਿਲਾਂ, ਜਿਹੜੀ ਮੈਂ ਤੈਨੂੰ ਫਾਸ ਫਿਰ ਸੁਣ ਲਾ। ਤੁਹਾਡਾ ਫੁੱਫੜ ਕੋਠੇ ਚੜ੍ਹ ਗਿਆ, ਨੇਰੀ ਚੱਲਦੀ ਤੀ ਜ਼ਿਆਦੇ, ਉਹ ਗਵਾਂਢੀ ਘਰ ਚੜ੍ਹ ਗਿਆ, ਮੁੜ ਕੇ ਦਿੱਤਾ ਹੀ ਨਹੀਂ ਗਾ।
ਓ ਹੋ ਹੋ ਹੋ।
ਮੈਂ ਤਾਂ ਕਹਿੰਦੀ ਮੈਂ ਇੱਕ, ਦੋ, ਤਿੰਨ, ਮੈਂ ਰਜੀਵ ਦੇ ਘਰੇ ਮੁੜ ਕੇ ਨਾ ਆਵਾਂ।
ਭੂਆ, ਤੂੰ ਨਹੀਂ ਉੜੀ ਕਦੇ?
ਮੈਂ ਤਾਂ ਉੱਡਦੀ ਨਾ, ਮੈਂ ਤਾਂ ਉੱਡਦੀ ਫਿਰਦੀ ਰਹਿੰਦੀ ਹਾਂ।
ਪਰ ਤੈਨੂੰ ਮੋੜ ਦਿੰਦਾ ਅਗਲਾ ਨਾ।
ਹਾਂ, ਚੱਲ ਅੱਗੇ ਬੋਲ ਕੀ।
ਹਾਂ।
ਤੈਂ ਕਿਹੜਾ ਸਵਾਲ ਕੀਤਾ ਸੀ ਹੁਣ?
ਮੈਂ ਪੁੱਛਦਾ ਤੁਹਾਡਾ ਪਿੰਡ ਕਿਹੜਾ ਜੀ ਤੇ ਜ਼ਿਲ੍ਹਾ ਕਿਹੜਾ?
ਤੈਂ ਮੇਰੇ ਭੈਣ ਦੇ ਖਸਮ, ਮੇਰੇ ਬੰਬ ਸਿੱਟਣਾ ਮੇਰੇ ਪਿੰਡ ਤੇ?
ਨਹੀਂ, ਨਹੀਂ, ਆਪਣੇ ਦਰਸ਼ਕਾਂ ਨੂੰ ਦੱਸੋ ਨਾ ਪਿੰਡ ਕਿਹੜਾ ਹੈ। ਉਹ ਉਡੀਕ ਕਰ ਰਹੇ ਨੇ।
ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨਾਨਕਾ ਪਿੰਡ ਸੇ ਬਡਰੁੱਖਾਂ।
ਬਡਰੁੱਖਾਂ ਪਿੰਡ ਆ ਜੀ।
ਹਾਂ, ਸੰਗਰੂਰ ਦੇ ਕੋਲੇ।
ਸੰਗਰੂਰ ਜ਼ਿਲ੍ਹੇ ਚ ਪੈਂਦਾ ਬਡਰੁੱਖਾਂ ਪਿੰਡ।
ਹਿੱਕ ਤਾਣ ਕੇ ਬੋਲਦੇ ਨੇ ਬਡਰੁੱਖਾਂ।
ਬਡਰੁੱਖਾਂ।
ਹਾਂ, ਇੰਨਾ ਨੀ।
ਹਾਂ, ਉਹ ਕਹਿੰਦੇ ਵੱਡਾ ਰੁੱਖਾਂ। ਸੰਗਰੂਰ ਜ਼ਿਲ੍ਹੇ ਚ ਪਿੰਡ ਪੈਂਦਾ ਬਡਰੁੱਖਾਂ ਜੀ।
ਹਾਂ, ਸ਼ਾਬਾਸ਼।
ਹਾਂ।
ਐ ਮੁੰਡਾ ਸਿਆਣਾ ਗਾ। ਹਾਂ।
ਮੇਰੀ ਬੀਬੀ ਵੀ ਕਹਿੰਦੀ ਹੁੰਦੀ ਹੈ ਜੀ ਮੈਨੂੰ।
ਕਹਿੰਦੀ ਤੇਰੀ?
ਹਾਂ।
ਬੜੀ ਬੇਬੇ ਆਪਣੀ ਆ ਜਾਂਦੀ।
ਹਾਂ,
ਮੈਂ ਵੀ ਜਾਣਾ ਮਸਤ ਬਣੇ ਮੱਥਾ ਟੇਕਣ।
ਹਾਂ, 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 ਹਾਂ।
ਸੰਤ ਬਾਬਾ ਮਹਾਰਾਜ ਸੱਚੇ ਪਾਤਸ਼ਾਹ।
ਬਹੁਤ ਚੰਗੀ ਤਰ੍ਹਾਂ ਨਤਮਸਤਕ ਹੁੰਦੇ ਆ ਉੱਥੇ।
ਬਹੁਤ। ਅੱਗੇ ਭੌਂਕ ਭੌਂਕ।
ਜੀ ਤਾਂ ਕਰਦਾ ਭੂਆ ਹੁਣ ਤੈਨੂੰ ਵੱਢ ਲਾਂ।
ਨਾ ਵੱਢਣ ਨੀ, ਤੂੰ ਐ ਕਹਿੰਦੇ ਵੀ ਤੈਨੂੰ ਗਾਉਣ ਦਾ ਸ਼ੌਂਕ ਕਿਵੇਂ ਪੈ ਗਿਆ, ਐ ਉਹ ਪੁੱਛ ਮੇਰੇ ਤੋਂ।
ਨਾ ਦੱਸ ਦੇ ਤੂੰ, ਫਿਰ ਤੂੰ ਆਪ ਹੀ ਦੱਸ ਦੇ।
ਹੋਈ?
ਮੈਂ ਉਹ ਤਾਂ ਪੁੱਛੀ ਸੀਗਾ।
ਮੈਂ ਪੁੱਤ, ਮੈਂ ਤੁਹਾਡੇ ਫੁੱਫੜ ਦੀ ਲੈ ਕੇ ਗਈ ਸੀ ਰੋਟੀ ਉੱਥੇ ਨਾ, ਤੂਤ ਦੀ ਛਾਂ ਤੀ ਸੰਘਣੀ।
ਠੀਕ ਹੈ ਜੀ।
ਉੱਥੇ ਮੇਰੀ ਅੱਖ ਲੱਗ ਗਈ, ਮੇਰਾ ਕਿਤੇ ਮੈਂ ਸੌਂ ਗਈ ਤੇ ਮੇਰਾ ਗਾਉਣ ਦੇ ਨਾਲ ਮੇਰਾ ਸ਼ੌਂਕ ਪੈ ਗਿਆ, ਮੈਨੂੰ ਗਾਉਣ ਦਾ ਸ਼ੌਂਕ ਪੈ ਗਿਆ।
ਇਹ ਪਹਿਲੇ ਕਲਾਕਾਰ ਨੇ ਜਿਹੜੇ ਸੌਂ ਕੇ ਕਲਾਕਾਰੀ ਕਰਦੇ ਨੇ।
ਹਾਂ।
ਹਾਂ।
ਤੇ ਉਹ ਇੱਕ ਕਹਿੰਦੇ ਆ ਆਪਣਾ ਕੀ ਹੈ ਨਾ, ਇਹ ਮੈਨੂੰ
ਉਹ ਤਾਂ ਵਗ ਗਿਆ।
ਟੁੱਟ ਪੈਣਾ ਰਜੀਵਾ ਗਰਮੀ ਵਾਲਾ ਮੈਨੂੰ।
ਹਾਂ ਹਾਂ ਹਾਂ, ਬੋਲ ਬੋਲ ਭੂਆ।
ਇਹ ਮੈਨੂੰ ਬੜੇ ਮਜ਼ਾਕ ਕਰਦਾ ਰਹਿੰਦਾ।
ਆਪਾਂ ਉਹਨੂੰ ਆਪਣੇ ਚੈਨਲ ਤੇ ਲੈ ਆਉਂਦੇ ਆ, ਤੂੰ ਹੁਕਮ ਕਰ, ਮੈਂ ਹੁਣੇ ਬੁਲਾ ਲੈਂਦਾ।
ਕਹਿੰਦਾ ਖੜ ਜਾ, ਆਉਂਦਾ ਨੀ, ਟੁੱਟ ਪੈਣਾ। ਮੈਂ ਕਿੰਨੇ ਵਾਰੀ ਕਾਲ ਕੀਤੀ ਆ, ਆਉਂਦਾ ਨਹੀਂ ਆ।
ਮੈਂ ਫੋਨ ਲਾਉਣਾ ਆਪਦੇ ਪਰਸਨਲ ਫੋਨ ਤੋਂ।
ਤੂੰ ਖੜ ਜਾ ਚੋਦਿਆ, ਪਰਸਨ ਦਾ ਹੋਇਆ। ਸੁਣ ਮੇਰੀ ਗੱਲ, ਕਹਿੰਦਾ ਬੀਬਾ ਭੂਆ ਤੇਰੀ ਚੜ੍ਹਾਈ ਕਿੰਨੀ ਆ? ਮੇਰੀ ਚੜ੍ਹਾਈ ਮਾਂ ਬਹੁਤ ਜ਼ਿਆਦੇ ਆ। ਲਓ, ਇੰਨੀ ਉੱਚੀ, ਇੰਨੀ ਉੱਚੀ, ਬਹੁਤ ਜ਼ਿਆਦੇ।
ਭੂਆ ਜੀ, ਤੁਸੀਂ ਵੇਟ ਕਰੋ, ਮੈਂ ਰਜੀਵ ਤੇ ਚਰਨਜੀਤ ਕੌਰ ਨੂੰ ਦੋਨਾਂ ਨੂੰ ਤੁਹਾਡੇ ਰੂਬਰੂ ਕਰਾਉਣਾ।
ਚਰਨ ਨੂੰ?
ਹਾਂਜੀ।
ਕਿ ਪੱਕਾ ਮੈਂ ਚਰਨ ਆਊ ਜੀ?
ਪੱਕਾ।
ਮੇਰੇ ਕੋਲ ਵਾਲੀ ਮੂੰਹ ਮੈਂ ਮੱਚ ਜਾਏ ਵੇ।
ਮਲੇਰਕੋਟਲੇ ਵਾਲੀ। ਹੈਲੋ।
ਹੁਣ ਤਾਂ ਭੌਂਕ ਭੌਂਕ ਕਰ।
ਹੈਲੋ।
ਹੜੀ ਪਾ ਕੇ ਹੜੀ ਪਾ।
ਤਾਰੀ ਪਾ।
ਹਾਂਜੀ ਚਰਨਜੀਤ ਜੀ, ਤੁਹਾਡੀ ਨਾ ਭੂਆ ਜੀ ਬਹੁਤ ਵੇਟ ਕਰ ਰਹੀ ਸੀ ਤੇ ਨਾਲ ਰਜੀਵ ਜੀ ਨੂੰ ਲੈ ਕੇ ਆਏ। ਆ ਜਾਓ, ਚੰਦ ਮਿੰਟਾਂ 'ਚ ਆ ਜਾਓ।
ਆਏ ਹਾਏ ਨਜ਼ਾਰਾ ਆ ਗਿਆ।
ਲੈ ਭੂਆ ਜੀ ਆ ਗਏ ਚਰਨਜੀਤ ਕੌਰ।
ਸਤਿ
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ।
ਹਾਏ ਮੇਰਾ ਥੋੜਾ ਪੁੱਤ ਮੇਰਾ। ਓਕੇ ਪੁੱਤ, ਸ਼ਾਬਾਸ਼, ਜਾਂਦੀ ਰਹਿ।
ਆ ਜਾਓ, ਬੈਠੋ।
ਮੈਂ ਪੁੱਛਦੀ ਆ ਜੀ, ਤੁਸੀਂ
ਵਾਹ ਜੀ ਵਾਹ।
ਆ ਜਾ ਪੁੱਤ।
ਛੱਡੋ, ਲਿਆਓ ਜੀ, ਤੁਸੀਂ ਮੈਨੂੰ ਦਿਓ ਆ ਮਾਈਕ ਜਿਹਾ।
ਹਾਂਜੀ ਹਾਂਜੀ।
ਹਾਏ ਹਾਂ, ਮੈਂ ਤੂੰ ਲੈ ਲਾ ਮੈਂ।
ਆ ਲੈ ਲਿਆ ਭੂਆ ਜੀ, ਆਪਾਂ ਨੇ ਮਾਈਕ ਲਾ ਲਿਆ।
ਹੁਣ ਬੋਲ, ਤੂੰ ਕੀ ਤੂੰ ਕਹਿਨੀ ਹੁਣ ਬੋਲ।
ਮੈਂ ਤਾਂ ਭੂਆ ਐਂ ਕਹਿ ਰਹੀ ਆ ਵੀ ਤੂੰ ਇੰਨੀ ਵਧੀਆ ਆਰਟਿਸਟ ਆ, ਤੂੰ ਇੰਨੀ ਵਧੀਆ ਐਕਟਿੰਗ ਕਰਦੀ ਆ, ਇੰਨਾ ਵਧੀਆ ਤੇਰਾ ਕੈਰੀਅਰ ਸੀ, ਤੇਰਾ ਕੈਰੀਅਰ ਠੰਡਾ ਜਿਹਾ ਕਿਵੇਂ ਪੈ ਗਿਆ?
ਕਹਿ ਠੰਡਾ ਕੀ, ਲੋਕੋ ਪੁੱਤੇ ਲੋਕਾਂ ਨੇ ਆਪੋ ਆਪਣੇ ਬਣਾ ਲਏ ਚੈਨਲ।
ਅੱਛਾ।
ਹਾਂ, ਕੋਈ ਉਹ ਬਣਾਉਂਦਾ ਵੀਡੀਓ, ਕੋਈ ਉਹ ਬਣਾਉਂਦਾ, ਕੋਈ ਉਹ ਬਣਾਉਂਦਾ ਵੀਡੀਓ, ਐ ਐ ਪੈ ਗਿਆ ਫਰਕ। ਅੱਗੇ ਇੱਕ ਕੰਪਨੀ ਵਿੱਚ ਕੈਸਟ ਆਉਂਦੀ ਸੀ, ਤੂੰ ਆਪਦੀ ਕੈਸਟ ਬਣਾ, ਕਿਸੇ ਵਧੀਆ ਕੰਪਨੀ ਦੇ ਚਾਰ ਪੈਸੇ ਲੈ ਕੇ ਆ ਜਾ।
ਹੂੰ। ਅੱਛਾ।
ਹੁਣ ਕੀ ਲੈਣਾ ਆਪਾਂ?
ਹਾਂ।
ਠੰਡ ਠੰਡ ਗੋਪਾਲ।
ਹਾਂ, ਹੁਣ YouTube ਆ ਗਿਆ ਤੇ YouTube ਕਰਕੇ ਸਾਰੇ ਵੀਡੀਓ ਬਣਾਉਣ ਲੱਗ ਗਏ।
ਫੇਰ ਤੂੰ ਜਿੰਨਾ ਮਰਜ਼ੀ ਜ਼ੋਰ ਲਾ ਲਾ, ਆਪ ਬਣਾ ਲਈ ਤੇ ਆਪਦੀ ਕੈਸਟ ਆਪਦੇ ਤੂੰ ਨੰਬਰ ਤੇ ਚਾੜ ਦੇ, ਲੈ ਕਿਸੇ ਤੱਕ ਨਹੀਂ ਪਹੁੰਚਦੀ।
ਹੂੰ। ਹੂੰ।
ਜਦੋਂ ਇਹੀ ਕੈਸਟ ਕਿਸੇ ਵਧੀਆ ਕੰਪਨੀ ਜਾਊਗੀ, ਸ਼ਮਾਰੋ ਚ ਜੋ ਵੀ ਮਰਜ਼ੀ ਲਾਓ, ਕੰਪਨੀਆਂ ਬਹੁਤ ਨੇ, ਅਨੇਕ ਕੰਪਨੀਆਂ ਨੇ, ਨਾ ਤਾਂ ਤੈਨੂੰ ਮਿਲਣਗੇ ਪੈਸੇ, ਨਾ ਤੈਨੂੰ ਐਡ ਸਾਰੇ ਆਲ ਇੰਡੀਆ 'ਚ।
ਹੂੰ। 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 ਹੂੰ।
ਹੋਰ ਕੀ ਭਾਲਦੀ ਤੂੰ?
ਨਾ ਭੂਆ, ਤੂੰ ਐ ਦੱਸ ਵੀ ਤੂੰ ਵਿੱਚ ਦੀ ਅਲੋਪ ਜੇ ਹੋ ਗਈ ਸੀ, ਤੇਰਾ ਕੰਮ ਕਾਹਤੋਂ ਘਟ ਗਿਆ ਸੀਗਾ?
ਲੋਕ ਆਹੀ ਟੁੱਟ ਪੈਣੇ, ਕੀ ਕਰਾਂ, ਲੋਕਾਂ ਨੇ ਬਣਾ ਲਏ ਚੈਨਲ ਬਣਾਏ ਨੇ।
ਅੱਛਾ।
ਮੈਂ ਕੀ ਕਰਾਂ, ਮੈਂ ਕਦੀ ਤੇ ਮਲਾਜੇਦਾਰ ਬਾਲੇ, ਮੈਂ ਕਿਹਦੇ ਕਿਹਦੇ ਮਾਰ ਕਰ ਆ। ਮੈਨੂੰ ਰਜੀਵ ਇੰਨੇ ਟੁੱਟ ਪੈਣੇ ਨੇ, ਫੋਨ ਕਰਦਾ, ਹੈਲੋ ਆ ਜਾ, ਚੋਦਿਆ ਹੋ ਗਿਆ ਆ ਗਿਆ। ਮੈਂ ਨਹੀਂ ਆਉਂਦੀ ਹੁੰਦੀ ਐ ਖਬਰ ਨੂੰ
ਰਜੀਵ ਜੀ ਤੁਹਾਨੂੰ ਫੋਨ ਨਹੀਂ ਕਰਦੇ ਹੈਗੇ ਭੂਆ, ਤੈਨੂੰ ਗਲਤਫਹਿਮੀ ਹੋ ਗਈ, ਉਹਦਾ ਨਾਂ ਲੈ ਕੇ ਤੈਨੂੰ ਕੋਈ ਹੋਰ ਫੋਨ ਕਰਦਾ ਹੋਊਗਾ।
ਫਿਰ ਉਹ ਆ ਰਜੀਵ ਦਾ ਮੁੰਡਾ ਹੋਊਗਾ, ਉਹ ਗਾਂਧੀ ਮੁੰਡਾ।
ਅੱਛਾ।
ਦਿੱਲੀ ਵਾਲਾ ਕਰਦਾ।
ਆ ਜਿਹੜਾ ਬਾਈ ਤੁਹਾਡੇ ਨਾਲ ਆਇਆ ਹੋਇਆ ਸੀ, ਇਹ ਤੁਹਾਨੂੰ ਜਾਣਦਾ?
ਕਿਹੜਾ ਉਰੇ ਵੇ ਗੱਜਿਆ ਜਿਹਾ।
ਹਾਂ, ਬਹਿ ਜਾਓ।
ਹਾਂ ਭੂਆ।
ਆ ਇਹ ਮੇਰਾ ਉਹ ਸਮੋਸਰ।
ਹਾਂ। ਬੌਂਸਰ।
ਬਹੁਤ ਹਾਂ ਬਹੁਤ ਗੁੰਡਾ ਗੁੰਡਾ ਗੁੰਡਾ, ਮੇਰਾ ਗੁੰਡਾ।
ਬੌਂਸਰ। ਅੱਛਾ ਅੱਛਾ, ਇਹ ਤੁਹਾਡਾ ਬੌਂਸਰ ਆ। ਅੱਛਾ, ਗੁੰਡਾ ਵੀ ਤੁਹਾਨੂੰ ਕੋਈ ਚੱਕ ਕੇ ਨਾ ਲੈ ਜੇ।
ਹਾਂ।
ਵੈਸੇ ਤੁਹਾਨੂੰ ਕਿਹਨੇ ਚੱਕ ਕੇ ਲੈ ਕੇ ਜਾਣਾ ਭੂਆ?
ਲੈ ਤੇ ਕਿਉਂ ਚੱਕਣ ਨੂੰ ਆ ਫਿਰਦੇ ਆਪਾਂ ਨੂੰ ਦੇ।
ਹੂੰ। ਨਾ ਨਾ ਭੂਆ, ਮੈਂ ਇਹੋ ਜਿਹੀ ਨਹੀਂ ਹੈਗੀ, ਮੈਨੂੰ ਚੱਕਣ ਚਕਾਉਣ ਦਾ ਸ਼ੌਂਕ ਨਹੀਂ ਹੈਗਾ।
ਅੱਛਾ।
ਅੱਛਾ, ਮੈਨੂੰ ਐਂ ਦੱਸ ਭੂਆ ਵੀ ਹੁਣ ਤੂੰ ਕਿੰਨੇ ਕੁ ਚੈਨਲਾਂ ਤੇ ਕੰਮ ਕਰ ਰਹੀ ਆ?
ਚੈਨਲ ਜਿਵੇਂ ਤੇਰਾ PB11 ਖਾਨ ਕੀ?
ਹਾਂ, Funnyjatti।
Funnyjatti, ਹਾਂ, ਉਹਦੇ ਤੇ ਲੈ ਕਰਾਂਗੇ, ਟਿਪ ਟੌਪ ਕੰਮ ਕਰਾਂਗੇ ਵਧੀਆ।
ਇੱਕ ਭੂਆ ਆਪਾਂ ਉੱਥੇ ਇਕੱਠੀਆਂ ਕਰਕੇ ਆਈ ਸੀ, ਕਲਰ ਆਫ ਦਾ ਪੰਜਾਬ।
ਕਿੱਥੇ ਉਹਦਾ?
ਕਲਰ ਆਫ ਦਾ ਪੰਜਾਬ, ਦਵਿੰਦਰ ਦੇ।
ਮਾਨਸਾ।
ਹਾਂ, ਉਹ ਵੀ ਘੈਂਟ ਆ ਚੈਨਲ।
ਮੇਰਾ ਪੁੱਤ, ਮੇਰਾ ਸੋਹਣਾ ਸੁਨੱਖਾ ਪੁੱਤ, ਮੇਰੇ ਨਾਲ ਰਹਿੰਦਾ ਮੇਰੇ।
ਹਾਂ।
ਪੁੱਤ ਮੇਰੇ, ਤੁਸੀਂ ਇਹਨੂੰ ਫਾਲੋ ਕਰਿਆ ਕਰੋ ਇਹਨੂੰ। ਹਾਂਜੀ।
ਸਾਰੇ ਜਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਵੀਡੀਓ ਨੂੰ ਲਾਈਕ ਕਰਿਓ। ਇਹ ਭੂਆ ਦੀ ਛੋਟੀ ਜਿਹੀ ਇੰਟਰਵਿਊ ਅਸੀਂ ਇਸ ਲਈ ਲਈ ਆ ਵੀ ਭੂਆ ਨੂੰ ਅੱਜ ਕੱਲ ਲੋਕ, ਕੁਛ ਕੁ ਲੋਕ ਭੁੱਲ ਗਏ ਨੇ, ਪਰ ਕਿਸੇ ਟਾਈਮ ਇਹਨਾਂ ਦੀ ਗੁੱਡੀ ਬੋਲਦੀ ਹੁੰਦੀ ਸੀ। ਜਦ ਮੈਂ ਛੋਟੀ ਹੁੰਦੀ ਸੀ ਨਾ, ਮੈਂ ਜਿਵੇਂ ਇਹਨਾਂ ਨੇ ਆਪਦੀ ਵੀਡੀਓ ਪਹਿਲੀ ਫਿਲਮ ਦੱਸੀ ਆ ਸੰਦੂਕ 'ਚ ਬੰਦੂਕ, ਮੈਂ ਉਹ ਪੂਰੀ ਦੇਖੀ ਆ ਤੇ ਮੈਂ ਉੱਥੋਂ ਹੀ ਇਹਨਾਂ ਦੀ ਫੈਨ ਹੋਈ ਸੀ। ਪਰ ਮੈਨੂੰ ਕਦੇ ਇਹ ਨਹੀਂ ਪਤਾ ਸੀ ਜ਼ਿੰਦਗੀ 'ਚ ਵੀ ਮੈਂ ਇਹਨਾਂ ਦਾ ਕੰਮ ਕਰੂੰਗੀ। ਪਰ ਹੁਣ ਮੈਂ ਇਹਨਾਂ ਦਾ ਕੰਮ ਕੀਤਾ, ਦੋ ਵਾਰ ਕੰਮ ਕੀਤਾ, ਮੈਨੂੰ ਬਹੁਤ ਵਧੀਆ ਲੱਗਿਆ। ਇਹਨਾਂ ਬਾਰੇ ਅਸੀਂ ਥੋੜਾ ਜਿਹਾ ਤੁਹਾਨੂੰ ਦੱਸਿਆ। ਬਾਕੀ ਜਿਨ੍ਹਾਂ ਦੇ ਚੈਨਲ ਨੇ, YouTube channel ਨੇ, ਆਪਦੇ ਚੈਨਲਾਂ ਤੇ ਬੁਲਾਓ ਜੀ। ਜਿਨ੍ਹਾਂ ਕੋਲ ਨੰਬਰ ਨਹੀਂ ਹੈਗਾ, ਉਹ ਸਾਨੂੰ ਮੈਸੇਜ ਕਰ ਦਿਓ YouTube ਤੇ, ਅਸੀਂ ਨੰਬਰ ਦੇ ਦਾਂਗੇ ਇਹਨਾਂ ਦਾ, ਠੀਕ ਹੈ ਨਾ? ਬਾਕੀ ਬੁਲਾਓ, ਜਿਵੇਂ ਸਾਡੀ ਭੂਆ ਅਲੋਪ ਨਹੀਂ ਹੋਣੀ ਚਾਹੀਦੀ, ਦਿਸਣੀ ਚਾਹੀਦੀ ਆ। ਬਹੁਤ ਸੋਹਣਾ ਕੰਮ ਕਰਦੇ ਨੇ, ਬਹੁਤ ਸੋਹਣਾ ਸੀਨ ਕਰਦੇ ਨੇ। ਕੋਈ ਇਹੋ ਜਿਹੀ ਕੋਈ ਚੱਕਰ ਨਹੀਂ, ਜਿਵੇਂ ਲੋਕ ਕਹਿ ਦਿੰਦੇ ਨੇ ਵੀ ਇਹ ਐਂ ਕਰਦੇ ਨੇ, ਇਹ ਐਂ ਕਰਦੇ ਨੇ, ਇਹੋ ਜਿਹਾ ਕੁਛ ਨਹੀਂ ਕਰਦੇ।
ਲੋਕ ਮੇਰਾ ਭੱਠਾ ਬਿਠਾਉਣ ਨੂੰ ਫਿਰਦੇ।
ਕੋਈ ਨਾ ਭੂਆ, ਆਪਾਂ ਤੇਰਾ ਭੱਠਾ ਬੈਠਣ ਨਹੀਂ ਦਿੰਦੇ ਜੀ।
ਮਰ ਜਾਣ।
ਸਾਰੇ ਜਣੇ ਸਾਨੂੰ ਮੈਸੇਜ ਕਰਿਓ ਜਿਹਨਾਂ ਇਹਨਾਂ ਨੇ ਭੂਆ ਤੋਂ ਕੰਮ ਕਰਾਉਣਾ। ਸਾਰਿਆਂ ਨੂੰ ਮਤਲਬ ਮੌਕਾ ਮਿਲਣਾ ਚਾਹੀਦਾ, ਆਪਾਂ ਕਹਿੰਦੇ ਆ ਭੂਆ ਨਾਲ ਕੰਮ ਕਰਨ ਦਾ। ਸਾਰੇ ਜਿਹੜੇ ਫੈਨ ਨੇ, ਸਾਨੂੰ ਹਾਏ ਦਾ ਮੈਸੇਜ ਲਿਖ ਕੇ ਜ਼ਰੂਰ ਭੇਜਿਓ, ਅਸੀਂ ਰਿਪਲਾਈ ਕਰਾਂਗੇ।
ਇੱਕ ਮਿੰਟ, ਆ ਥੱਲੇ ਆਪਣਾ ਨੰਬਰ ਆ, ਨੋਟ ਕਰ ਲਓ। ਉਹ ਜਾ ਰਿਹਾ, ਥੱਲੇ ਜਾ ਰਿਹਾ ਨੰਬਰ।
ਮੈਂ ਪਾ ਦੂੰ ਭੂਆ, ਆਪਣਾ ਨੰਬਰ ਪਾ ਦੂੰ, ਮੈਂਸ਼ਨ ਕਰ ਦੂੰ ਤੁਹਾਡਾ।
ਨੰਬਰ। ਕਿੰਨਾ ਨੰਬਰ ਤੁਹਾਡਾ? 62 ਕਿੰਨਾ ਨੰਬਰ ਆ ਤੁਹਾਡਾ?
ਤੇ ਤੁਹਾਡਾ ਨੰਬਰ ਪਾਉਂਗੀ ਭੂਆ ਮੈਂ।
ਹਾਂ।
ਮੈਂਸ਼ਨ ਕਰ ਦੂੰਗੀ ਜੀ ਮੈਂ ਨੀਚੇ ਨੰਬਰ, ਤੇ ਸਾਰੇ ਜਣੇ ਭੂਆ ਨੂੰ ਫੋਨ ਕਰ ਲਿਓ ਜਿਨ੍ਹਾਂ ਇਹਨਾਂ ਨੇ ਕੰਮ ਕਰਾਉਣਾ ਭੂਆ ਤੋਂ, ਪੇਮੈਂਟ ਦਿਓ ਤੇ ਕੰਮ ਕਰਾਓ ਜੀ। ਧੰਨਵਾਦ ਜੀ।